ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਹੋ ਕੇ ਫਿਰ ਵੀ ਮਾਰਤਾ ਉਹਨਾਂ ਨੂੰ ਤੁਸੀਂ। ਰਜਿਸਟਰੀਆਂ ਵੀ ਰੱਖ ਲਈਆਂ, ਕਾਗਜ਼ ਰੱਖ ਲਏ ਸਾਰੇ। ਕਿਉਂ ਮਾਰਤਾ ਸਾਡੇ ਬੱਚਿਆਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਲੁਧਿਆਣਾ ਤੋਂ ਇੱਕ ਬਹੁਤ ਹੀ ਦਰਦਨਾਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਾਡਲ ਟਾਊਨ ਵਿੱਚ ਸਥਿਤ ਸ਼ਾਹ ਹਸਪੀਟਲ ਦੇ ਵਿੱਚ ਬਤੌਰ ਨਰਸ ਕੰਮ ਕਰਨ ਵਾਲੀ ਜਸਵੀਰ ਕੌਰ, ਜਿਸ ਦੀ ਉਮਰ 46 ਸਾਲ ਸੀ, ਅਤੇ ਉਸ ਦਾ ਪੁੱਤਰ ਧਨਕ੍ਰਿਸ਼ਨ ਸਿੰਘ, ਜਿਸ ਦੀ ਉਮਰ 24 ਵਰ੍ਹੇ ਸੀ, ਇਹਨਾਂ ਦੋਹਾਂ ਮਾਂ ਪੁੱਤ ਨੇ ਨਹਿਰ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ ਹੈ ਅਤੇ ਆਤਮ ਹੱਤਿਆ ਕਰਨ ਤੋਂ ਪਹਿਲਾਂ ਜੋ ਸੁਸਾਈਡ ਨੋਟ ਇਹਨਾਂ ਨੇ ਲਿਖ ਕੇ ਛੱਡਿਆ, ਉਸ ਦੇ ਵਿੱਚ ਸ਼ਾਹ ਹਸਪਤਾਲ ਦੇ ਮਾਲਕ ਅਤੇ ਉਹਨਾਂ ਤੋਂ ਇਲਾਵਾ ਪੰਜ ਹੋਰ ਲੋਕਾਂ ਨੂੰ ਆਪਣੀ ਮੌਤ ਦਾ ਜ਼ਿੰਮੇਵਾਰ ਦੱਸਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜਸਵੀਰ ਕੌਰ ਦੀ ਲਾਸ਼ ਤਾਂ ਗੋਤਾਖੋਰਾਂ ਨੇ ਨਹਿਰ ਦੇ ਵਿੱਚੋਂ ਬਰਾਮਦ ਕਰ ਲਈ ਹੈ, ਪਰ ਪੁੱਤਰ ਧਨਕ੍ਰਿਸ਼ਨ ਸਿੰਘ ਦੀ ਲਾਸ਼ ਅਜੇ ਤੱਕ ਗੋਤਾਖੋਰਾਂ ਨੂੰ ਨਹੀਂ ਮਿਲੀ, ਜਿਸ ਦੀ ਲਾਸ਼ ਦੀ ਭਾਲ ਅਜੇ ਤੱਕ ਚੱਲ ਰਹੀ ਹੈ। ਲਾਸ਼ ਦੀ ਅਤੇ ਪਰਿਵਾਰਕ ਮੈਂਬਰਾਂ ਨੇ ਜਸਵੀਰ ਕੌਰ ਦੀ ਲਾਸ਼ ਨੂੰ ਲੈ ਕੇ ਸ਼ਾਹ ਹਸਪੀਟਲ ਦੇ ਸਾਹਮਣੇ ਪ੍ਰਦਰਸ਼ਨ ਕੀਤਾ। ਪੀੜਤ ਪਰਿਵਾਰ ਨੇ ਦੱਸਿਆ ਕਿ ਜਸਵੀਰ ਕੌਰ ਨੇ ਸ਼ਾਹ ਹਸਪੀਟਲ ਦੇ ਮਾਲਕ ਦੇ ਕੋਲੋਂ ਕੁਝ ਪੈਸੇ ਵਿਆਜ ਦੇ ਉੱਤੇ ਲਏ ਹੋਏ ਸਨ, ਪਰ ਸ਼ਾਹ ਹਸਪੀਟਲ ਦੇ ਮਾਲਕ ਡਾਕਟਰ ਨੇ ਵਿਆਜ ਤੇ ਵਿਆਜ ਲਗਾ ਕੇ ਉਸ ਦੀ ਰਕਮ ਦੁੱਗਣੀ ਤਿੱਗਣੀ ਕਰ ਦਿੱਤੀ, ਜਿਸ ਤੋਂ ਬਾਅਦ ਉਹਨਾਂ ਦੇ ਮਕਾਨ ਦੀ ਰਜਿਸਟਰੀ ਤੱਕ ਹਥਿਆ ਲਈ ਗਈ ਅਤੇ ਉਹਨਾਂ ਨੂੰ ਪ੍ਰਤਾੜਿਤ ਵੀ ਕੀਤਾ ਗਿਆ, ਜਿਸ ਤੋਂ ਤੰਗ ਆ ਕੇ ਜਸਵੀਰ ਕੌਰ ਅਤੇ ਉਸ ਦੇ ਪੁੱਤਰ ਧਨਕ੍ਰਿਸ਼ਨ ਸਿੰਘ ਨੇ ਆਤਮ ਹੱਤਿਆ ਕਰ ਲਈ। ਹੋਰ ਕੀ ਕੁਝ ਕਿਹਾ ਪਰਿਵਾਰ ਨੇ, ਆਓ ਸੁਣਦੇ ਹਾਂ।
ਡਰਾ ਮੇਰਾ ਨਾਮ ਅਮਨਦੀਪ, ਅਮਨਦੀਪ ਆ ਮੇਰਾ ਨਾਮ ਦਾ। ਇਹਨਾਂ ਨੇ ਇੰਨਾ ਡਰਾਇਆ ਧਮਕਾਇਆ ਉਹਨਾਂ ਨੂੰ ਇਹ ਅਗਵਾ ਕਰਕੇ ਮੁੰਡੇ ਨੂੰ ਰਜਿਸਟਰੀ ਮੰਗਾ ਕੇ ਲੁੱਟ ਲਿਆ ਇਹਨਾਂ ਨੇ ਅੰਦਰ ਵੜ ਕੇ ਇਹਨਾਂ ਨੇ।
ਉਹਨੂੰ ਇੰਨਾ ਟੌਰਚਰ ਕੀਤਾ ਅਚਾਨਕ, ਨਾਲੇ ਉਹਨੇ ਸੁਸਾਈਡ ਨੋਟ 'ਚ ਸਾਫ਼ ਲਫ਼ਜ਼ਾਂ 'ਚ ਲਿਖਿਆ ਵੀ ਮੈਨੂੰ ਬਹੁਤ ਤੰਗ ਪਰੇਸ਼ਾਨ ਇਸ ਬੰਦੇ ਨੇ।
ਦੋ ਦੋ ਸੁਸਾਈਡ ਨੋਟ ਨੇ ਜੀ, ਦੋ
ਦੋ ਨੇ, ਇੱਕ ਉਹਨੇ ਮਰਨ ਲੱਗੀ ਨੇ ਲਿਖਿਆ, ਇੱਕ ਸਾਡੇ ਘਰ ਪਿਆ ਵਾ। ਵੀ ਸਾਨੂੰ ਇਨਸਾਫ ਚਾਹੀਦਾ। ਹੱਥ ਜੋੜ ਕੇ ਮੈਂ ਕਹਿੰਦੀ ਹਾਂ ਡਾਕਟਰ ਨਾਲ ਵੀ ਗੱਲ ਕਰੋ ਕਿ ਸਾਡੇ ਘਰ ਦੀ ਰਜਿਸਟਰੀ ਵੀ ਇਹਦੇ ਕੋਲ ਹੀ ਆ।
ਰਜਿਸਟਰੀ ਪਹਿਲਾਂ ਮੁੰਡੇ ਨੂੰ ਇਹਨਾਂ ਨੇ ਅਗਵਾ ਕਰਿਆ।
ਰਜਿਸਟਰੀ ਨੂੰ ਪਹਿਲਾਂ ਅਸੀਂ
ਇਹ ਇੱਥੇ ਤਾਂ 18 ਸਾਲ ਤੋਂ ਕੰਮ ਕਰਦੀ ਹੈ ਇੱਥੇ।
ਅੰਦਰ ਕਰੋ, ਇਨਸਾਫ।
18 ਸਾਲ ਹੋ ਗਏ ਕੰਮ ਕਰਦੀ ਨੂੰ ਇੱਥੇ। ਆਹ ਸਿਲਾ ਦਿੱਤਾ ਇਹਨਾਂ ਨੇ ਸਾਨੂੰ, ਤੁਹਾਨੂੰ ਆਹ ਸਿਲਾ ਦਿੱਤਾ ਉਹਦੀ ਨੌਕਰੀ ਦਾ ਇਹਨੇ।
23 ਸਾਲ ਹੋ ਗਏ ਇਹਨਾਂ ਕੋਲ ਕੰਮ ਕਰਦੇ।
ਡਾਕਟਰ ਨੇ ਗਿਰਵੀ ਰੱਖੀ ਆ ਆਪਣੇ ਕੋਲੇ।
ਰੱਖੀ ਤੇ ਪਹਿਲਾਂ ਮੁੰਡਾ ਅਗਵਾ ਕਰਕੇ ਇਹਨਾਂ ਨੇ ਫੇਰ ਮੰਗਵਾਈ ਆ, ਫੇਰ ਗਿਰਵੀ ਰੱਖੀ ਆ। ਮੁੰਡਾ ਇਹਨਾਂ ਨੇ ਆਪਣੇ ਕੋਲ ਅਗਵਾ ਕਰ ਲਿਆ ਸੀ, ਉਹਨੂੰ ਇੰਨਾ ਡਰਾਇਆ ਸੀਗਾ ਇਹਨਾਂ ਨੇ ਮੁੰਡੇ ਨੂੰ। ਕਹਿੰਦਾ ਪਹਿਲਾਂ
ਮੁੰਡਾ ਤਾਂ ਸਾਨੂੰ ਨਹੀਂ ਪਤਾ ਵੀ ਕਿੱਥੇ ਆ।
ਪਹਿਲਾਂ ਮੁੰਡਾ ਤਾਂ ਇਹਨਾਂ ਨੇ ਬੰਦ ਕਰ ਲਿਆ, ਫੜ ਲਿਆ ਮੁੰਡਾ, ਫੇਰ ਰਜਿਸਟਰੀ ਮੰਗਵਾਈ ਆ। ਹੁਣ ਇਹਨਾਂ ਨੇ ਗਿਰਵੀ ਰੱਖ ਲਈ ਰਜਿਸਟਰੀ ਆਪਦੇ ਕੋਲੇ। ਹਾਏ, ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ, ਅੰਨੀ ਮਾਂ ਆ ਅਸੀਂ, ਜਮੀ ਰੁਲ ਗਈ, ਉਹਨੂੰ ਇਨਸਾਫ ਚਾਹੀਦਾ ਬਸ ਸਾਨੂੰ।
ਇਹਨਾਂ ਨੇ ਪਹਿਲਾਂ ਰਾਜੀਨਾਮਾ ਕਰਨ ਵਾਸਤੇ ਬੁਲਾਇਆ ਜੀ ਮੁੰਡੇ ਨੂੰ।
ਜਦੋਂ ਰਾਜੀਨਾਮਾ ਕਰਨ ਵਾਸਤੇ ਬੁਲਾਇਆ, ਬਾਅਦ ਚ ਉਹਨੂੰ ਕਹਿੰਦੇ ਵੀ ਤੁਹਾਨੂੰ 9 ਲੱਖ ਰੁਪਏ ਦੇ। ਉਹ ਕਹਿੰਦਾ ਵੀ ਮੈਂ ਐਟ ਏ ਟਾਈਮ ਕਿੱਥੋਂ ਤੁਹਾਨੂੰ 9 ਲੱਖ ਰੁਪਏ ਦੇਵਾਂ? ਤੇ ਫਿਰ ਕਹਿੰਦੇ ਚਲੋ, ਕਹਿੰਦੇ ਕੋਈ ਗੱਲ ਨਹੀਂ, ਬਾਅਦ ਚ ਆਪਾਂ ਗੱਲ ਕਰ ਲਾਂਗੇ। ਫਿਰ ਉਹਨੂੰ ਘਰ ਨਹੀਂ ਜਾਣ ਦਿੱਤਾ ਹੈਗਾ। ਕਹਿੰਦੇ ਆਪਣੇ ਘਰ ਦੀ ਰਜਿਸਟਰੀ ਲੈ ਗਿਆ ਸਾਡੇ ਕੋਲੇ। ਸਾਡੇ ਉਹ ਬਾਬਾ ਜੀ ਦੇ ਮੁੰਡੇ ਨੂੰ ਉੱਥੇ ਬਿਠਾ ਲਿਆ ਇਹਨਾਂ ਨੇ। ਫਿਰ ਉਹ ਘਰੇ ਗਏ, ਸਾਰੇ ਡਾਕੂਮੈਂਟ ਲਿਆ ਕੇ ਇਹਨਾਂ ਨੂੰ ਦਿੱਤੇ। ਇਹਨਾਂ ਨੇ ਤਾਂ ਕਿਤੇ ਜਾ ਕੇ ਮੁੰਡਾ ਛੱਡਿਆ। ਵੀ ਹੁਣ ਇਹਨਾਂ ਨੇ ਸਾਡੇ ਸਾਰੇ ਅਗਵਾ ਕਰਕੇ ਇੱਕ ਤਰ੍ਹਾਂ ਦਾ ਰੱਖ ਹੀ ਲਿਆ ਇਹਨਾਂ ਨੇ। ਮੇਰਾ ਭੂਆ ਦਾ ਮੁੰਡਾ ਹੀ, ਸਗੀ ਭੂਆ ਦਾ, ਮੇਰਾ ਕਜ਼ਨ ਬ੍ਰਦਰ ਹੈ ਮੇਰਾ।
ਕੁੱਟ ਮਾਰ ਕੇ ਉਹਨਾਂ ਨੇ ਉਹ ਕੀਤਾ ਹੈ।
ਇਹ ਤਿੰਨ ਜਾਣੇ ਸੀਗੇ ਜੀ, ਠੀਕ ਹੈ ਜੀ, ਮੇਰੇ ਨਾਨੀ ਨਾਲ।
ਸਟਾਫ ਦਾ ਕੋਈ ਵੀ ਮੈਂਬਰ ਬੁਲਾ ਕੇ
ਦਾ ਮਾਮਲਾ ਵਾ, ਕਿਤੇ ਕੱਲੀ ਇੱਥੇ ਲੇਡੀਜ਼ ਕੋ ਕੰਮ ਕਰਦੀ ਸੀ, ਉਹਨਾਂ ਨੇ ਸੁਸਾਈਡ ਕਰ ਲਿਆ ਹੈ ਤੇ FIR lodge ਹੋ ਗਈ ਹੈ ਬਸ। ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਸੀਨੀਅਰ ਅਫਸਰ ਦੱਸਣਗੇ। ਨਹੀਂ, ਇਸ ਬਾਰੇ ਕਲੀਅਰ ਕਰ ਰਹੇ ਨੇ ਸਾਰੇ ਇਨਵੈਸਟੀਗੇਸ਼ਨ ਅਫਸਰ, ਕਲੀਅਰ ਕਰਕੇ ਦੱਸਣਗੇ। ਇਹ ਤਾਂ ਸਰ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਥੋੜੀ ਦੇਰ ਬਾਅਦ ਦੱਸਣਗੇ ਸਾਰਾ ਕੁਝ ਹੀ।
ਬਸੀ ਪਠਾਣਾ ਜੇ ਪਰਚਾ ਦਰਜ ਹੈ, ਅਸੀਂ ਉਹ ਲੋਕਲ ਪੁਲਿਸ ਉਸ ਨੂੰ ਪੂਰਾ ਕੋਆਪਰੇਟ ਕਰਾਂਗੇ। ਜੋ ਵੀ ਉਹਨਾਂ ਹੈਲਪ ਹੋਈ, ਅਸੀਂ ਉਹਨਾਂ ਦੀ ਹਰ ਤਰ੍ਹਾਂ ਹੈਲਪ ਕਰਾਂਗੇ।
ਕੀ ਕਾਰਨ ਕੀ ਸੀ, ਕਿਉਂ ਇਹਨਾਂ ਨੇ ਕੀਤੀ?
ਇਹ ਤਾਂ ਉੱਥੇ ਸੁਸਾਈਡ, ਇਹ ਤਾਂ ਉਹਨਾਂ ਉੱਥੋਂ ਦੀ ਪੁਲਿਸ ਦੱਸੇਗੀ, ਜਿਹਨਾਂ ਜਿੱਥੇ ਕੇਸ ਰਜਿਸਟਰਡ ਹੈ। ਜ਼ਿਆਦਾ ਕਰਕੇ ਉਹਨਾਂ ਨੂੰ ਪਤਾ, ਬਸੀ ਦੀ ਪੁਲਿਸ ਨੂੰ ਪਤਾ ਵੀ ਕੀ ਫੈਕਟ ਕੀ ਕੀਤਾ ਹੋਇਆ, ਕਿਵੇਂ ਹੋਇਆ ਸਾਰਾ ਕੁਛ। ਨਹੀਂ, ਇਸ ਬਾਰੇ ਮੈਂ ਕੁਛ ਨਹੀਂ, ਮੈਨੂੰ ਜਾਣਕਾਰੀ ਨਹੀਂ ਹੈ। ਇਹ ਉਸ ਲੋਕਲ ਦੀ ਪੁਲਿਸ ਨੂੰ ਪਤਾ ਹੈ ਇਸ ਬਾਰੇ ਜ਼ਿਆਦਾ ਕੁਛ, ਬਸੀ ਦੀ ਪੁਲਿਸ ਨੂੰ ਪਤਾ ਇਸ ਬਾਰੇ ਜ਼ਿਆਦਾ। ਉਹੀ।
ਗੁਰੂ ਪਿਆਰਿਓ, ਆਤਮ ਹੱਤਿਆ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੈ, ਪਰ ਹਾਂ, ਜਿਹਨਾਂ ਡਾਕਟਰਾਂ ਨੇ ਅਜਿਹੀ ਘਟੀਆ ਹਰਕਤ ਕੀਤੀ ਹੈ ਕਿ ਅਗਰ ਕਿਸੇ ਗਰੀਬ ਨੂੰ ਪੈਸੇ ਦੀ ਲੋੜ ਪਈ ਹੈ, ਉਹਨਾਂ ਨੂੰ ਵਿਆਜ ਦੇ ਉੱਤੇ ਪੈਸਾ ਦੇ ਕੇ ਤੇ ਸ਼ਾਹੂਕਾਰਾਂ ਵਾਂਗ ਵਿਆਜਾਂ ਤੇ ਵਿਆਜ ਲਾ ਕੇ ਗਰੀਬਾਂ ਨੂੰ ਦਬਾ ਕੇ ਉਹਨਾਂ ਦੀ ਛਿੱਲ ਲਾਹਣ ਦੀ ਕੋਸ਼ਿਸ਼ ਕੀਤੀ ਗਈ, ਅਜਿਹੇ ਸ਼ਾਹੂਕਾਰਾਂ ਉੱਤੇ ਪੁਲਿਸ ਅਤੇ ਪ੍ਰਸ਼ਾਸਨ ਨੂੰ ਕੜੀ ਕਾਰਵਾਈ ਕਰਨੀ ਬਣਦੀ ਹੈ, ਤਾਂ ਜੋ ਕਿਸੇ ਦੀ ਹਿੰਮਤ ਨਾ ਪੈ ਸਕੇ ਕਿ ਕਿਸੇ ਦੀ ਖੂਨ ਪਸੀਨੇ ਦੀ ਕਮਾਈ ਇਸ ਤਰੀਕੇ ਨਾਲ ਹਥਿਆਈ ਜਾਏ ਜਾਂ ਮਦਦ ਦੇ ਨਾਮ ਦੇ ਉੱਤੇ ਵਿਆਜ ਤੇ ਵਿਆਜ ਲਗਾ ਕੇ ਮੁੜ ਕਿਸੇ ਨੂੰ ਬੰਧੂਆ ਮਜ਼ਦੂਰ ਵਾਂਗ ਆਪਣੇ ਹਸਪਤਾਲ ਜਾਂ ਘਰ ਦੇ ਵਿੱਚ ਇਸਤੇਮਾਲ ਕੀਤਾ ਜਾ ਸਕੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। GurbaniAkhandBani ਵਾਸਤੇ ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।